Dasuya 'ਚ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਅੱਜ ਸਾਰਾ ਦਿਨ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਕਾਰਨ ਸਾਰਾ ਦਿਨ ਮਰੀਜ਼ ਪਰੇਸ਼ਾਨ ਰਹੇ। ਲਗਾਤਾਰ 3 ਦਿਨ 3 ਘੰਟਿਆਂ ਦੀ ਹੜਤਾਲ ਦੇ ਬਾਅਦ ਅੱਜ ਡਾਕਟਰਾਂ ਦੇ ਵੱਲੋਂ ਪੂਰਾ ਦਿਨ ਹੜਤਾਲ ਕੀਤੀ ਗਈ ਅਤੇ ਸਿਰਫ ਐਮਰਜੈਂਸੀ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਚੱਲ ਰਹੀਆਂ ਸਨ। ਜਿੱਥੇ ਓਪੀਡੀ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਹਨ, ਉਹਨਾਂ ਦੀਆਂ ਖਿੜਕੀਆਂ ਵੀ ਬਿਲਕੁਲ ਬੰਦ ਰਹੀਆਂ। ਗਰਮੀ ਕਾਰਨ ਲੋਕਾਂ ਦਾ ਬਹੁਤ ਬੁਰਾ ਹਾਲ ਸੀ ਤੇ ਮਰੀਜ਼ ਗਰਮੀ ਦੇ ਨਾਲ ਬੇਹਾਲ ਹੋਏ ਇੱਧਰ-ਉੱਧਰ ਭਟਕ ਰਹੇ ਸਨ। ਜਦੋਂ ਮਰੀਜ਼ਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਹੜਤਾਲ ਹੈ ਅਤੇ ਉਹ ਬਹੁਤ ਦੂਰ ਤੋਂ ਆਏ ਹਨ ਤੇ ਇਸ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਉੱਥੇ ਹੀ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ। ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਅੱਜ ਸਾਰਾ ਦਿਨ ਓਪੀਡੀ ਬੰਦ ਰਹਿਣ ਦੀ ਕਾਲ ਦਿੱਤੀ ਗਈ ਸੀ, ਜਿਸ ਕਾਰਨ ਇਹ ਹੜਤਾਲ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਾਲ 2021 ਤੋਂ ਉਹਨਾਂ ਦੀਆਂ ਤਰੱਕੀਆਂ ਤੇ ਰੋਕ ਲਗਾ ਦਿੱਤੀ ਗਈ ਹੈ ਅਤੇ ਸਿਹਤ ਵਿਭਾਗ ਦੇ ਡਾਕਟਰਾਂ ਦੀ ਰੈਗੂਲਰ ਭਰਤੀ ਵੀ ਨਹੀਂ ਕੀਤੀ ਜਾ ਰਹੀ। ਹਰ ਰੋਜ਼ ਡਾਕਟਰਾਂ ਦੇ ਉੱਤੇ ਹਮਲੇ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹਨਾਂ ਕਿਹਾ ਕਿ ਸਾਡੀ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਹੜਤਾਲ ਹੁਣ 15 ਤਰੀਕ ਤੱਕ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ, ਜਿਸ ਵਿੱਚ ਓਪੀਡੀ ਦੀਆਂ ਸੇਵਾਵਾਂ ਤੇ ਸਰਜਰੀ ਦੀਆਂ ਸੇਵਾਵਾਂ ਬੰਦ ਰਹਿਣਗੀਆਂ, ਪਰ ਐਮਰਜੈਂਸੀ ਦੀਆਂ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਜਾਰੀ ਰਹਿਣਗੀਆਂ।
ਇਹ ਜਿਹੜੀ ਸਟ੍ਰਾਈਕ ਹੈ, ਇਹ ਅੱਜ ਤੋਂ ਨਹੀਂ, 3 ਦਿਨ ਪਹਿਲਾਂ ਤੋਂ ਚੱਲ ਰਹੀ ਹੈ। ਇਹ ਪਹਿਲੇ ਸਾਡੇ 3 ਘੰਟੇ ਸੀਗੀ ਤੇ ਹੁਣ ਅੱਜ ਤੋਂ ਇਹ ਪੂਰਾ ਦਿਨ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ, ਕਿਉਂਕਿ ਪਹਿਲੇ 3 ਦਿਨ ਸਾਡੀ ਅੱਧੇ ਅੱਧੇ ਦਿਨ ਦੀ ਸਟ੍ਰਾਈਕ ਚੱਲੀ ਤੇ ਕੱਲ ਸਾਡੀ ਐਸੋਸੀਏਸ਼ਨ ਦੀ ਮੀਟਿੰਗ ਸੀਗੀ ਕੈਬਨਿਟ ਸਬ ਕਮੇਟੀ ਦੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਜਿਹਦੇ 'ਚ ਮੇਨ ਮੰਗ ਸਾਡੀ ਡਾਕਟਰ ਯੂਨੀਅਨ ਦੀ ਇਹੀ ਹੈ ਵੀ ਸਾਡੀ ਜਿਹੜੀ ਇੱਕ ਤਰੱਕੀ, ਜਿਹਨੂੰ ਆਪਾਂ ਏਸੀਪੀ ਕਹਿੰਦੇ ਆ, ਵੀ ਉਹ ਸਾਨੂੰ ਦਿੱਤੀ ਜਾਏ, 2021 ਤੋਂ ਜਿਹੜੀ ਬੰਦ ਹੈ। ਤੇ ਦੂਸਰੀ ਮੇਨ ਮੰਗ ਇਹ ਹੈ ਵੀ ਇੱਕ ਸਾਨੂੰ ਹਸਪੀਟਲ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਥੇ ਰਾਤ ਨੂੰ ਸਾਡਾ ਫੀਮੇਲ ਸਟਾਫ, ਮੇਲ ਸਟਾਫ ਸਾਰੇ ਕੰਮ ਕਰਦੇ ਆ ਤੇ ਸਿਕਿਉਰਿਟੀ ਦੀ ਵੀ ਸਾਡੀ ਮੰਗ ਬਹੁਤ ਇੱਕ ਜ਼ਰੂਰੀ ਹੈ। ਕੱਲ ਮੀਟਿੰਗ ਤੋਂ ਬਾਅਦ ਇੱਕ ਉਹਨਾਂ ਨੇ ਸਾਨੂੰ, ਸਬ ਕਮੇਟੀ ਨੇ ਸਾਡੀ ਐਸੋਸੀਏਸ਼ਨ ਨੂੰ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਤੁਹਾਨੂੰ ਰਿਟਨ 'ਚ ਕੁਛ ਨਾ ਕੁਛ ਦਵਾਂਗੇ, ਬਟ ਉਹ ਸ਼ਾਮ ਤਾਈਂ ਰਿਟਨ ਦੇ ਵਿੱਚ ਕੋਈ ਸਾਨੂੰ ਐਜ਼ ਲਿਖਤੀ ਰੂਪ ਦੇ ਵਿੱਚ ਕੋਈ ਇਦਾਂ ਦੀ ਕਮੇਟੀ ਨੂੰ ਇੰਸ਼ੋਰੈਂਸ ਨਹੀਂ ਮਿਲੀ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਵੀ ਇਹ ਪੂਰੀਆਂ ਹੋਣਗੀਆਂ। ਤੇ ਸਾਡੀ ਰਾਤੀ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ, ਜਨਰਲ ਬਾਡੀ ਮੀਟਿੰਗ, ਉਹਦੇ ਵਿੱਚ ਫਿਰ ਇਹ ਡਿਸਾਈਡ ਕੀਤਾ ਗਿਆ ਕਿ ਇਹ ਜਿਹੜੀ ਹੁਣ ਸਾਡੀ ਸਟ੍ਰਾਈਕ ਹੈ, ਇਹਨੂੰ ਪੂਰੇ ਦਿਨ ਦੀ ਕੀਤੀ ਜਾਵੇ। ਇਹ ਹੁਣ ਅੱਜ ਤੋਂ 15 ਤਰੀਕ ਤਾਈਂ ਇਹ ਪੂਰੇ ਦਿਨ ਦੀ ਸਟ੍ਰਾਈਕ ਰਹੇਗੀ, ਜਿਹਦੇ 'ਚ ਕਿ ਓਪੀਡੀ ਸੇਵਾਵਾਂ ਜਾਂ ਇਲੈਕਟਿਵ ਸਰਜਰੀਜ਼ ਜਿੰਨੀਆਂ ਹੈਗੀਆਂ, ਇਹ ਬੰਦ ਰਹਿਣਗੀਆਂ। ਬਾਕੀ ਐਮਰਜੈਂਸੀ ਸੇਵਾਵਾਂ ਇਹ ਸਾਰੀਆਂ ਚੱਲਦੀਆਂ ਰਹਿਣਗੀਆਂ, ਇਹਨੂੰ ਬੰਦ ਨਹੀਂ ਕੀਤਾ ਜਾਏਗਾ।